ਗਈ ਸੀ, ਮੱਥਾ ਟੇਕ ਕੇ ਆਉਂਦੀ ਸੀ
ਕੀ ਕੀ ਹਾਲ ਆ ਬਾਈ?
ਅੱਛਾ
ਤੇ ਆਉਂਦੇ ਹੋਏ ਨੂੰ ਇਹ ਮਿਲ ਗਿਆ। ਮੇਰਾ ਚਿੱਤ ਜਿਹਾ ਨਹੀਂ ਠੀਕ ਸੀ, ਮੈਂ ਕਿਹਾ ਚੱਲ ਮੈਨੂੰ ਬਿਠਾ ਕੇ ਲੈ ਜਾ।
ਅੱਛਾ ਠੀਕ ਆ, ਆ ਜਾ ਚੱਲ।
ਆ ਜਾ। ਕਿਉਂ ਉਹ ਬੁਲਾਈ ਜਾਂਦਾ?
ਸਰਪੰਚਾ, ਕੀ ਗੱਲ ਹੋ ਗਈ? ਗੱਲ ਹੀ ਨਹੀਂ ਕਰਦਾ ਯਾਰ, ਮੇਰੇ ਤੋਂ ਕੋਈ ਗਲਤੀ ਹੋ ਗਈ ਯਾਰ?
ਹੋ ਲੈ, ਮੈਂ ਕਦੋਂ ਕਿਹਾ ਤੇਰੇ ਤੋਂ ਕੋਈ ਗਲਤੀ ਹੋ ਗਈ?
ਤੂੰ ਫਿਰ ਪਤੰਦਰਾ ਮੈਂ ਬੁਲਾਇਆ, ਤੂੰ ਬੋਲੀ ਹੀ ਨਹੀਂ ਯਾਰ।
ਓਏ ਆ ਜਾ, ਚਾਹ ਪਿਆਉਣੇ ਆ, ਆ ਜਾ।
ਚਾਹ ਪਿਉਨੇ ਆ
ਚਾਹ ਬਣਾ ਦੇ ਵਧੀਆ ਜੀ ਮੈਂਬਰ ਨੂੰ।
ਹਾਂ ਤੇ ਬਣਾ ਦਿੰਨੀ ਆ, ਲੈਚੀਆਂ ਵਾਲੀ ਬਣਾਉ। ਆ ਜਾ
ਲੈ, ਆ ਜਾ ਮੈਂਬਰ।
ਕਿ ਸ਼ੱਕ ਕਰਦਾ?
ਓਏ ਯਾਰ ਲੈ, ਉਹੀ ਗੱਲ ਤੇਰੀ। ਉਹ ਜਦੋਂ ਪੱਗ ਵੱਟ ਭਰਾ ਹੁੰਦੇ ਨਾ, ਉੱਥੇ ਸ਼ੱਕ ਨਹੀਂ, ਮਾਣ ਕਰੀਦਾ ਹੁੰਦਾ।
ਓਏ ਆਹ ਕੀ ਹੋ ਗਿਆ ਓਏ? ਉਹ ਸਰਪੰਚਾ, ਤੈਂ ਤਾਂ ਵੀਡੀਓ ਹੀ ਬਦਲਤੀ ਸਾਰੀ ਓਏ।
ਓਏ ਕਦੇ ਕਦੇ ਟਵਿਸਟ ਵੀ ਲਿਆਉਣਾ ਪੈਂਦਾ ਵੀਡੀਓ 'ਚ।
ਅੱਛਾ,
ਆ ਜਾ ਮੈਂਬਰ, ਲੰਘਿਆ
ਪਿੱਛੇ ਡਿੱਗਣ ਤੋਂ ਬਚੋ।
ਲੈ ਲਾ ਤੁਸੀਂ।
ਸ਼ੱਕ ਐਵੇਂ ਕਿਵੇਂ ਸ਼ੱਕ ਕਰੂਗਾ?
ਹਾਂ ਚਲੋ ਬਸ ਠੀਕ। ਨਾ ਐਵੇਂ ਕਿਵੇਂ ਸ਼ੱਕ ਕਰ ਲੂ? ਤੂੰ ਆ, ਚਾਹ ਪੀਏ।
ਚੱਲ ਠੀਕ ਆ ਫਿਰ, ਤੇਰੀ ਮਰਜ਼ੀ, ਤੇਰੀ ਮਰਜ਼ੀ ਆ ਫਿਰ।
ਆ ਜਾ ਆ ਜਾ, ਚੱਲ। ਮਰਜ਼ੀ ਨੂੰ ਕੀ ਆ, ਤੂੰ ਆ ਉਤਰਿਆ।
ਹਾਂ,
ਅੱਛਾ, ਕਿੱਥੇ ਗਈ ਸੀ?
ਗੁਰਦੁਆਰੇ ਗਈ ਸੀ, ਹੋਰ ਕਿੱਥੇ ਜਾਣਾ ਮੈਂ?
ਹਾਂ।
ਤੂੰ ਆ ਜਾ, ਸ਼ੱਕ ਸ਼ੁੱਕ ਨੂੰ ਕੀ ਆ, ਕੋਈ ਸ਼ੱਕ ਨਹੀਂ ਕਰਦਾ। ਚੱਲ ਤੂੰ
ਮੈਨੂੰ ਨਹੀਂ ਪਤਾ ਸੀ।
ਚੱਲ ਆ ਜਾ ਚੰਗਾ, ਚਾਹ ਪਿਆ ਮੈਂ ਤੈਨੂੰ।
ਬਸ ਉਹ ਗਲੀ 'ਚ ਠੇਕੇਦਾਰ ਡੀਕੀ ਜਾਂਦਾ, ਤੇਰਾ ਵੀ ਬਾਹਲੇ ਵਾਰ ਜ਼ਿਕਰ ਕਰਿਆ।
ਚਾਹ ਪਿਆਈਏ ਉਧਰੋਂ, ਅੱਧੂ ਬਾਅਦ ਹੋ ਗਈ।
ਉਦੋਂ ਬਾਅਦ ਇੱਥੇ ਹੁਣ ਗਲੀ ਪੱਕੀ ਤੋਂ ਬਾਅਦ ਜਿਹੜਾ ਆਪਣੀਆਂ ਪੁਲੀਆਂ ਪਾਲੀਆਂ ਆਈਆਂ ਸਾਰੀਆਂ ਪੱਕੀਆਂ ਦੇਖ ਕੇ ਕਰਾ ਦੀ, ਕਿਤੇ ਉੱਥੇ ਡਿੱਗੀ ਜਾਣ।
ਇੱਥੋਂ ਕੱਟ ਲਾ। ਹਾਂ, ਵਧੀਆ ਮਸਾਲਾ ਪਵਾਈ ਸਾਰਾ।
ਹਾਂ, ਤੇ ਨਰੇਗਾ ਦਾ ਹਿਸਾਬ ਕਿਤਾਬ ਦੇਖ ਲਈ, ਕਿਹਦਾ ਰਹਿੰਦਾ ਰੁੰਦਾ ਤਾਂ ਨਹੀਂ ਕਿਸੇ ਦਾ।
ਹਾਂ ਲਾਲ ਤੂੰ ਕਹਦੇ, ਤੂੰ ਕਹਦੇ
ਮੈਂ ਕੋ ਉਹ ਸਰਪੰਚਾ, ਤੂੰ ਇਹੋ ਜਿਹੀਆਂ ਗੱਲਾਂ ਕਾਹਤੋਂ ਕਰੀ ਜਾਂਦਾ ਓਏ?
ਕਿ ਮੈਨੂੰ ਤਾਂ ਸਵਾਦ ਨਹੀਂ ਆ ਰਿਹਾ ਭਰਾ।
ਹੈ ਹੈ
ਕਹਿ ਮੇਰੀ ਗੱਲ ਸੁਣ, ਲਾਲਚ ਨਾ ਕਰ।
ਹਾਂ, ਮੈਂ ਕਹਾ ਹੂੰ ਹਾਂ
ਹਾਂ, ਤੇ ਮੈਂ ਕਹਦੂੰ ਲਾਲਚ ਨਾ ਕਰੀ। ਮੈਂ ਤਾਂ ਨਹੀਂ ਲਾਲਚ ਕਰਦਾ ਯਾਰ। ਚੱਲ ਠੀਕ ਹੈ ਚੰਗਾ, ਚਾਹ ਪੀ, ਚਾਹ ਪੀ, ਮੈਂ ਆਇਆ।
ਹਾਂ ਹਾਂ। ਨਹੀਂ, ਮੈਂ ਇਹ ਨਾ ਇਹ ਨਾ ਕਹਿਤਾ ਵੀ ਮਰਨ ਤੋਂ ਪਹਿਲਾਂ ਇਹੋ ਜਿਹੀਆਂ ਗੱਲਾਂ ਕਰ ਦਿੰਦੇ ਆ।
ਅਭੀ ਮੈਂ ਜਦੋਂ ਜਾਊਂਗਾ ਨਾ,
ਵੀ ਤੂੰ ਇਹੋ ਜਿਹੀਆਂ ਗੱਲਾਂ ਕਾਹਤੋਂ ਕਰੀ ਜਾਂਦਾ ਓਏ? ਇੱਕ ਵਾਰੀ ਤਾਂ ਕਹੋਗੇ ਇਹੋ ਜਿਹੀਆਂ ਨੇ ਕਿ ਕਿ ਮੈਂ ਕੀ ਹਰੀਆਂ ਪੀਲੀਆਂ ਕਰੀਆਂ ਨੇ ਤੂੰ।
ਨਾ ਮੈਂ ਮੈਂ ਕਹਦੂੰ ਇਹੋ ਜਿਹੀਆਂ ਕਿਉਂ, ਮੈਂ ਹਰ ਇਹੋ ਜਿਹੀਆਂ ਗੱਲਾਂ ਕਰਨ ਨੂੰ ਮਰਨ ਲੱਗਿਆ ਯਾਰ, ਐਂ ਕਹਿ ਦਿੰਦਾ।
ਹਾਂ ਹਾਂ, ਅੱਛਾ ਊਂ ਕਰਦਾ ਸੀ।
ਚਾਹ ਪੀਣੀ ਆ ਹੁਣ ਤੁਸੀਂ ਕਿ ਨਹੀਂ?
ਮੈਨੂੰ ਤਾਂ ਲੱਗਦਾ ਸੱਚ।
ਓਏ ਇੰਤਜ਼ਾਰ, ਤੂੰ ਤੂੰ ਪਰਾਂ ਨੂੰ ਵਗ ਜਿਆ,
ਚਾਹ ਕੀ, ਚੱਲ ਪਾਣੀ ਲਿਆ ਦੇ,
ਨਹੀਂ ਪੀਓਗੇ ਚਾਹ?
ਤੂੰ ਪਰਾਂ ਨੂੰ ਵਗ ਜੀ।
ਫੇਰ ਪੀਵਾਂਗੇ।
ਭੈਣ ਦਾ ਸਰਪੰਚ ਸੱਚੀ ਤਾਂ ਨਹੀਂ ਕਹੀ ਜਾਂਦਾ ਕੁਛ ਯਾਰ?
ਨਾ ਨਾ ਐ ਨਹੀਂ ਭੈਣ ਦਾ ਨਹੀਂ ਯਾਰ,
ਹੂੰ,
ਉਹ ਤਾਂ ਕਰੂੰਗੀ, ਇਹ ਤਾਂ ਮੈਂ ਗੱਲ ਕਰ।
ਮੈਨੂੰ ਸਮਝ ਨਹੀਂ ਆ ਰਹੀ।
ਨਹੀਂ ਮੇਰੀ ਗੱਲ ਸੁਣ ਰਾਜੂ, ਪੀ ਕੇ ਜਾਓਗੇ ਚਾਹ?
ਸਰ ਮੈਂ ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ। ਸਰਪੰਚ ਇਦਾਂ ਦੀਆਂ ਗੱਲਾਂ ਕਿਉਂ ਕਰੀ ਜਾਂਦਾ ਯਾਰ?
ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦਾ?
ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ।
ਹਾਂ, ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ ਯਾਰ।
ਮੈਨੂੰ ਇਹਨੇ ਨਹੀਂ, ਮੇਰੇ ਤਾਂ ਬ- ਹੱਥ ਧੋ ਕੇ ਪਿੱਛੇ ਪੈ ਜਾਂਦਾ ਜਦ ਮੈਨੂੰ ਕਹੀ ਕੁਝ ਨਹੀਂ।
ਇਹ ਤਾਂ ਵੱਢ ਖਾਣੇ ਵਾਂਗੂ ਪੈਂਦਾ ਹੁੰਦਾ ਅੱਜ, ਪਤੰਦਰ ਨਰਮ ਹੋਇਆ ਪਿਆ ਜਮੀ।
ਆ ਜਾਓ ਆ ਜਾਓ।
ਕੋਈ ਗੱਲ ਹੈ ਜਾਂ ਤਾਂ ਇਹਨੂੰ ਕੋਈ ਟੈਨਸ਼ਨ ਹੈ, ਹਨਾ?
ਹਾਂ
ਗੁੱਜੀ ਸੱਟ ਵੱਜੀ ਦੇ ਕੋਈ।
ਨਾ ਜਾਂ ਕੋਈ ਇਹਨੂੰ ਟੈਨਸ਼ਨ ਆ ਜਾਂ ਫਿਰ ਬੰਦਾ ਮੂੰਹ ਤੋੜ ਹੁੰਦਾ ਜਾਂਦਾ।
ਹਾਂ ਹਾਂ, ਇਹੋ ਜਿਹੀਆਂ ਗੱਲਾਂ ਤਾਂ ਯਾਰ ਮੇਰਾ ਦਾਦਾ ਕਰਿਆ ਕਰਦਾ ਸੀ,
ਹਾਂ ਮੈਂ ਹਾਂ ਕਹਿ ਜਿਹੀਆਂ ਗੱਲਾਂ ਤਾਂ ਮੇਰਾ ਦਾਦਾ ਕਰਦਾ ਸੀ ਜਦੋਂ ਉਹ ਵੀ ਮਰਨ ਵਾਲਾ ਸੀ।
ਦਾਦਾ ਕਰਦਾ ਹੁੰਦਾ। ਹਾਂ ਲੈ
ਭੈਣ ਚੋਦ ਸੱਚੀ ਉਹਨਾਂ ਮਰ ਜਾਣਾ।
ਹੱਦ ਕਰਦਾ ਹੁੰਦਾ, ਜੁੱਤੀਆਂ ਖਾਏਗਾ।
ਕੀ ਪਤਾ ਨਹੀਂ ਬਈ ਇੱਧਰ ਹੀ ਹੋ। ਚੱਲ।
ਰਸੋਈ ਚ ਆ ਬੀਬੀ, ਉਹ ਬੈਠੀ।
ਕਿਹੜਾ ਫਿਰ ਕਿਹੜਾ ਗਾ- ਕਿਹੜਾ ਗਾਣਾ ਲਾਏਗਾ ਤੂੰ?
ਐਂਡ ਜੇ ਥੱਪੜ ਜਾ ਮਾਰਿਆ, ਉਦੋਂ ਬਾਅਦ ਗਾਣਾ ਲਾ ਦਾਂਗੇ।
ਤੇ ਬਣਾ ਲਈ ਤੂੰ?
ਬਲੌਗ ਚਲੀ ਜਾਂਦਾ।
ਅੱਛਾ ਚੱਲ।
ਮੈਂ ਤੈਨੂੰ ਇਹ ਪੁੱਛਿਆ ਸੀ ਵੀ ਚਾਹ ਪੀਓਗੇ ਤੁਸੀਂ ਕਿ ਨਹੀਂ? ਅਸੀਂ ਦੋਨੋਂ ਨਹੀਂ ਪੀਣੀ ਹੈ।
ਮੈਂ ਵੀ ਪੀਊਂਗਾ, ਮੈਨੂੰ ਦੇਵੋਗੇ ਤੁਸੀਂ ਨਹੀਂ ਪੀਓਗੇ?
ਮੈਂ ਤੁਹਾਨੂੰ ਕਹਿੰਦੀ ਵੀ ਤੁਸੀਂ ਜਾਣਾ ਵਾ, ਚਾਹ ਪੀ ਕੇ ਜਾਓਗੇ?
ਨਾ ਮੈਂ ਕਿਹਾ ਤੂੰ ਲੈ ਪੀ ਚਾਹ ਤੂੰ, ਫਿਰ ਮੈਂ ਇੱਕ ਮਿੰਟ ਆਇਆ ਚੰਗਾ।
ਵੀ ਲਾਸਟ ਇਹਨਾਂ ਨੇ ਮੇਰੇ ਨਾਲ ਗੱਲ ਕਰਕੇ ਜਾਣੀ ਹੈ ਕਿ ਨਹੀਂ, ਮੈਂ ਉਹ ਕਨਫਰਮ ਕਰ ਰਹੀ ਹਾਂ।
ਨਾ ਮੈਂ ਕੁਛ ਨਹੀਂ ਗੱਲ ਕਰਨੀ ਵਾਲੀ।
ਉਹ ਮੈਂ
ਸਰਪੰਚ।
ਤੁਸੀਂ ਇਹ ਮਾੜੀ ਮੋਟੀ ਗੱਲ ਕਰ ਨਾ।
ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ। ਸਰਪੰਚ ਨਹੀਂ ਹੈ।
ਨਾ ਨਾ ਨਾ, ਤੂੰ ਇਹ ਵੀ ਨਹੀਂ ਕਰਨੀ ਇਹਨੇ ਇਹਨੇ ਵੀ ਨਹੀਂ।
ਹੋ ਰਿਹਾ?
ਤੂੰ ਗੱਲਾਂ ਕਰੇਂਗਾ, ਇਹ ਵੀ ਤੁਰ ਜੂ ਮਗਰ।
ਬਸ ਠੀਕ ਹੈ।
ਇਹ ਰਸੋਈ ਚ ਵਗ ਜੂ, ਮੈਂ ਇੱਧਰ ਚੱਲ ਰੋਟੀ।
ਤੁਹਾਨੂੰ ਤਾਂ ਉੱਦਾਂ ਮਿਲੂ। ਦੱਸ ਦਿਖਾ ਦੇ ਪਾਈ ਦਿਆ ਮਾਮਿਆ ਕਿੱਥੇ ਆ?
ਪੈ ਗਿਆ ਫਰਕ ਵੇ ਅੱਖੀਆਂ ਤੋਂ ਦੇਖ।
ਕਿੰਨੇ ਵਜੇ ਕਰਿਆ ਫਿਰ ਫੋਨ ਆਪਾਂ? ਪੌਣੇ ਇੱਕ।
ਕੀ ਦਿਖਾ ਦੇ ਮੈਨੂੰ ਤਾਂ ਬਾਈ ਬਾਈ ਬਾਉਣ ਲੱਗ ਜਾਂਦੀ ਨੇ ਆਪਾਂ ਬੋਲਣ ਲੱਗ ਜਾਂਦੇ।
ਆਉਂਦੀ ਆ ਆਉਂਦੀ ਆ ਕਰੈਕਟਰ ਨਾਲ ਤੇਰੇ ਚ ਮੈਂਬਰ ਝਲਕਦਾ ਰਹਿੰਦਾ ਬਹੁਤ।
ਮੈਨੂੰ ਸੱਚੀ ਐ ਹੋਈ ਜਾਂਦਾ ਯਾਰ।
ਉਹ ਮੈਂ ਤਾਂ ਇਹਨੂੰ ਕਿਹਾ, ਉਹ ਮੈਂ ਖੜਤਾ ਆ, ਮੈਨੂੰ ਆਖਿਆ ਮੇਰੀ ਗੱਲ ਤਾਂ ਸੁਣ।
ਉਹ ਖਿਆਲ ਨਹੀਂ ਬਣਦੇ, ਮੈਂ ਤੈਨੂੰ ਦੱਸਦਾ। ਬਣ ਜਾਂਦੇ ਆ ਖਿਆਲ, ਬਣ ਜਾਂਦੇ ਆ।
ਚੱਲੋ ਚੱਲ।
ਇਹਨੇ ਵੀਡੀਓ 'ਚ ਮਰਨਾ ਹੈਗਾ।
ਮਰਨਾ ਮਰਨਾ ਤਾਂ ਮੈਂ ਮੈਂ ਦੱਸ ਦਿੰਦਾ ਉਹਨੂੰ, ਮਰਨਾ ਤਾਂ ਮੈਂ ਹੈ ਨਹੀਂ ਵੀਡੀਓ 'ਚ।
ਫਿਰ ਐ ਕਿਉਂ ਕਰੀ ਜਾਂਦਾ?
ਉਹ ਤਾਂ ਫਿਰ ਲੋਕਾਂ ਨੂੰ
ਨਹੀਂ, ਕੁਛ ਹੋਰ ਹਿਸਾਬ ਕਿਤਾਬ ਹੈ, ਸਾਨੂੰ ਪਤਾ, ਮੈਨੂੰ ਪਤਾ।
ਮੈਂ ਦੱਸਦਾ ਤੈਨੂੰ ਪਤਾ ਕੀ ਆ।
ਉਹ ਉੱਥੇ ਉਹ ਤੇ ਬੋਰੀ ਚ ਪਾ ਕੇ ਲੈ ਕੇ ਜਾਵਾਂਗੇ। ਉਹ ਕਰਨਾ ਅੱਜ।
ਮੇਰੀ ਗੱਲ ਸੁਣ, ਉੱਥੋਂ ਗੱਡੀ ਆਈ ਜਾਂਦੀ ਹੋ, ਤੂੰ ਤਾਂ ਉਹੀ ਮਰੇਗਾ ਬੇਸ਼ਰਮ।
ਤੇਰਾ ਬੈਠੂ ਬੇੜਾ ਜਿਹੜੇ ਤੂੰ ਕੰਮ ਕਰੀ ਜਾਂਦਾ।
ਇਹਨਾਂ ਨੇ ਭੜਥਾ ਹੀ ਬਣਾ ਰੱਖਿਆ।
ਉਹ ਹੋਰ ਸੁਣ, ਘਬਰਾ ਨਾ। ਇਹ ਚ ਜਿਵੇਂ ਭੜਥੇ ਵਾਲੀ ਗੱਲ ਆ ਗਈ, ਕਮਾਈ ਸਾਨੂੰ ਵੀ ਫਿਰ ਤਾਂ ਮੇਰਾ ਵੀ ਭੜਥਾ ਹੀ ਆ, ਇਹਦਾ ਵੀ ਭੜਥਾ ਹੀ ਆ।
ਆਹੋ।
ਇਹ ਹੈ ਸਾਰੇ ਹੀ।
ਰਹਿੰਦੀ ਰਹਿੰਦੀ ਸਿੰਦਰ ਇਹਦੇ ਕੋਲ ਵੀ ਨਾ, ਇਹਦੇ ਕੋਲ ਰਹਿੰਦੀ ਨਾ, ਇਹਦੇ ਕੋਲ ਰਹਿੰਦੀ।
ਸੁੱਕਾ ਧਨੀਆ ਪਾਤਾ ਭੜਥੇ ਤੇ।
ਚੱਲ।
ਲੈ ਆ ਜਾਓ।
ਉਹ ਮੈਨੂੰ ਮਾਈਕ ਤਾਂ ਦੇ ਦਿਓ।
ਮਾਈਕ ਤੈਨੂੰ ਨਹੀਂ ਦਿੰਦੇ।
ਉਹ ਇਹ ਤਾਂ ਬਾਅਦ ਚ ਆਊਗਾ।
ਹੁਣ ਹਾਂ ਇਹਨੂੰ ਬੈਚ ਮਾਈਕ ਦੇ, ਕੋਈ ਨਾ ਤੂੰ ਉੱਚੀ ਬੋਲ।
ਮੇਰੇ ਕੋਲੇ ਬਾਈ।
ਪਰਾਠੇ ਪਰਾਠੇ
ਸੁਹਾਂਜਣਾ ਇਹ।
ਕਿੱਥੇ ਚੱਕ ਕੇ ਰੱਖਣੀ ਐ? ਮੈਂ ਤਾਂ ਕਹਿੰਦਾ ਰਹਿਣ ਦੇ ਇੱਥੇ, ਮਾੜੀ ਜਿਹੀ ਲੁੱਕ ਚੇਂਜ ਹੋ ਜਾਊਗੀ।
ਸੁਹਾਂਜਣਾ।
ਕਿਵੇਂ ਖਾਧਾ ਜਾਂਦਾ ਇਹ?
ਕਿਵੇਂ
ਚੱਬ ਕੇ ਖਾ ਲੈ।
ਮੰਜਾ ਕਦੋਂ ਸੀ ਉਰੇ?
ਉਬਾਲ ਕੇ ਪੀ ਲੈ, ਦਾਤਨ ਕਰ ਲੈ।
ਮੈਂ ਇੱਥੇ ਐ ਬੈਠੀ, ਬਾਪੂ ਇੱਥੇ ਬੈਠਾ ਕੁਰਸੀ ਤੇ। ਹੁਣ ਬਾਪੂ ਨੂੰ ਐ ਬਿਠਾ ਦੇਖ ਐਵੇਂ।
ਹੋਰ ਫੇਰ ਹੀ ਆਉਂਗੇ ਸਾਡੇ ਕੋਲੇ, ਉਹ ਬੈਠੇ ਤੇ।
ਓਏ ਆਹ ਕੀ ਕਰਤਾ, ਕਿਹੜਾ ਕਰਕੇ?
ਇਹ ਉਰੇ ਬਹਿ ਜਾਊਗਾ।
ਤੂੰ ਝਾੜ ਕੇ
ਇਹ ਦੁਆ ਤੂੰ ਇੱਥੇ ਇੱਥੇ ਆ ਚੀਜ਼ ਸੋਚੀ।
ਭੈਣ ਦੀ ਪਰਤਾ ਜਦਾਵੇ।
ਆਏ ਹਾਏ ਕੰਜਰ ਐਡੀ ਜ਼ੋਰ ਦੀ ਪੱਟ ਦਾ
ਪੱਟੇ ਗਏ, ਮੈਂ ਜੇ ਛੱਡਦਾ ਸੀ ਆਹ
ਸ਼ੁਕਰ ਕਰ ਜੜੋਂ ਹੀ ਨਿਕਲੇ, ਹੱਥ ਚ ਨਹੀਂ ਆਇਆ, ਉਹਨੇ ਬਲੌਗ ਤਾਂ ਨਹੀਂ ਰੱਖਿਆ ਹੋਇਆ।
ਲੜਾਂ ਤੇ ਦੇ ਸੁੱਟਦਾ ਮੇਰੀਆਂ। ਇਹੋ ਜਿਹਾ ਡਾਇਰੈਕਟਰ ਹੋਣਾ ਚਾਹੀਦਾ ਸਾਡਾ।
ਤੇ ਉਹ
ਗਾਲ ਕੱਢ ਗਿਆ ਵਿੱਚ।
ਆਹ ਕਿੱਥੋਂ ਲੈਂਦੇ ਤੂੰ? ਇਹਦੇ ਨਾਲ ਦੇ ਹੋਰ ਹੈਗੇ
ਕਿਹਦੇ ਨਾਲ ਦੇ?
ਇਹਦੇ ਨਾਲ ਦੇ।
ਇਹਦੇ ਨਾਲ ਦੇ ਨਾ।
ਹਾਂ,
ਆ ਕੰਨ ਜੇ।
ਕਿਆ ਤੈਂ ਲੈਣੇ ਨੇ?
ਨਾ ਸੀਨ ਦੁਬਾਰਾ ਨਾ ਕਰਨਾ ਕੋਈ
ਮੈਨੂੰ ਚਾਹੀਦੇ ਸੀ। ਚੱਲ ਫੇਰ ਦੱਸਦਾ।
ਪਤਾ ਮੈਨੂੰ।
ਹੋਰ।
ਨਾ ਨਾ, ਅਹ ਹੁਣ ਪਤਾ ਤੂੰ ਇਹ ਸੋਚੀ ਨੇ ਮਨ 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 ਚ, ਮੇਰੇ ਸਾਰੇ ਮੱਗਰ ਮੱਗਰ ਦੀ ਵਜ੍ਹਾ ਨਾਲ ਸਾਰਾ ਕੁਝ ਹੋਇਆ, ਤਾਂਹੀਓ ਸ਼ੱਕ ਕਰੀ ਬੈਠਾ ਹੁਣ ਮੇਰੇ ਤੇ।
ਸਰਪੰਚ ਸਰਪੰਚ ਨੂੰ ਮਨਾਵਾਂ ਤਾਂ ਕਿੱਦਾਂ ਮਨਾਵਾਂ?
ਹੂੰ
ਇਹਨੇ ਹੁਣ ਛੇਤੀ ਦੇਣੇ ਮੇਰੇ ਹੱਥ ਨਹੀਂ ਆਉਣਾ।
ਕਿਤੇ ਹੋਰ ਹੀ ਨਾ ਕਰ, ਉਹ ਕਿਹੜਾ ਇੱਕ ਅੱਧੀ ਮਗਰ।
ਕਿਤੇ ਹੋਰ ਹੀ ਨਾ ਇਹਨੂੰ ਪੱਟ ਲੈ, ਹੋਰ ਦੀਪੀ ਵਰਗੀ ਨਾ ਪੱਟ ਲੈ।
ਖਾਣਾ ਆ ਗਿਆ, ਸੀਨ ਕੱਢ ਲਿਓ।
ਇਹ ਕਿਹੜਾ ਇੱਕ ਅੱਧੀ ਮਗਰਾ।
ਟੀਫਨ ਦੂਜੇ ਨੇ ਬਾਈ, ਉਹ
ਕਿਹੜਾ ਕਹਿੰਦਾ ਠੰਡਾ ਹੋਈ
ਠੰਡੇ ਠੁੰਡੇ ਨਹੀਂ ਹੁੰਦੇ।
ਰਾਜਦੀਪ ਕਹਿੰਦਾ
ਉਹ ਬੜੀ ਤਾਂ ਜਾਨ ਨਿਕਲਦੀ ਹੈ ਦੋ ਮਿੰਟਾਂ ਨੂੰ।
ਠੰਡਾ ਨਹੀਂ ਹੁੰਦਾ ਟੀਫਨ ਦੂਜੇ ਨੇ।
ਕੀ ਮੰਗਾਇਆ? ਚੌਲ ਨਹੀਂ ਸੀਗੇ ਵੇ ਉਹਦੇ ਚ?
ਚੱਲ ਤੂੰ ਮੇਰੀ ਗੱਲ ਸੁਣ ਲੈ ਹੁਣ।
ਸੁਣ ਲੈ ਸੀਨ ਤਾਂ ਲਾ।
ਥੋੜ ਦੁਬਾਰਾ ਲੈ, ਦੁਬਾਰਾ ਲੈ।
ਓਏ ਵਿੱਚ ਨਾ ਲਾ ਦੀ ਓਏ।
ਉਹ ਕਈ ਵਾਰੀ ਲਾਉਣਾ ਪੈ ਜਾਂਦਾ ਓਏ।
ਓਏ ਹੈਲੋ, ਏ ਏ ਓਏ ਨਹੀਂ ਓਏ, ਇਹ ਚੀਜ਼ ਕੱਟ ਦੀ।
ਉਹ ਮੇਰੀ ਬੋਲੀ ਕਿਵੇਂ ਸੀ?
ਉਹ ਕੱਟ ਦੀ ਓਏ, ਇਹ ਇਹਦਾ ਵੀ ਕੱਟ ਦੀ ਆ ਮੂੰਹ ਜਾ।
ਆ ਤਾਂ ਸੁਣਾ।
ਕੰਜਰੋਂ ਲੈਣਾ ਯਾਰ ਸੀਨੇ ਨੇ।
ਐਕਸ਼ਨ।
ਮੇਰਾ ਸਰਪੰਚ ਰਸਾ ਕੇ ਧਰਤਾ, ਉੱਤੋਂ ਜਿਹੜਾ ਮੇਰਾ ਘਰ ਵਾਲਾ ਸ਼ੱਕ ਕਰਦਾ ਉਹ ਅੱਡ। ਸਾਰਾ ਕੁਛ ਨਾ ਮੱਘਰ ਦੀ ਵਜ੍ਹਾ ਨਾਲ ਹੋਇਆ ਹੈ। ਹੁਣ ਪਤਾ ਨਹੀਂ ਉਹਨੂੰ ਕਿੱਦਾਂ ਮਨਾਵਾਂਗੀ।
ਓਏ ਆ ਗਿਆ ਕੁਲਵੰਤ ਤੂੰ? ਕਿਉਂ ਓਏ?
ਉਹ ਸਾਹਮਣੇ ਆਈ ਗਿਆ ਨਾ, ਆ ਗਿਆ ਉਹਦੇ ਨਾਲ ਬੋਲਿਆ ਕਰ, ਆ ਗਿਆ ਤੂੰ।
ਹੋਰ ਹੁਣ ਇਹੀ ਤਾਂ ਕਿਹਾ ਉਹਨੇ ਵੀ ਇਹੀ ਕਿਹਾ।
ਉਹ ਮੇਰੀ ਹੱਸੀ ਨਿਕਲੀ।
ਹੋਇਆ ਸੀ ਤੇਰਾ ਜਮਾ ਨੈਚੁਰਲ ਖੰਗਦਾ ਉਹ ਕਰਿਆ।
ਉਹ ਆ ਗਿਆ ਤੂੰ, ਲੈ ਤੂੰ ਆਉਂਦੇ ਨੂੰ।
ਗਲਤ ਵੀ ਆ ਇਹ, ਗਲਤ ਵੀ ਆ ਵੈਸੇ ਮੰਨਿਆ ਜਾਵੇ।
ਗਲਤ ਵੀ ਆ।
ਤੂੰ ਕਹਿ ਆ ਜਾ ਆ ਜਾ।
ਹਾਂ ਹਾਂ, ਆ ਸ਼ਬਦ ਚੱਕ, ਆ ਗਿਆ ਤੂੰ,
ਹਾਂ ਆ ਜਾ।
ਆ ਜਾ ਆ ਜਾ ਵੱਡਿਆ,
ਆ ਤਾਂ ਹੁਣ ਮੈਂ ਗਿਆ ਹੀ।
ਚੱਲ ਕੋਈ ਨਾ।
ਤੇਰੀ ਗਲਤੀ ਇੱਥੇ ਸੀ ਵੀ ਤੂੰ ਐ ਨਿਕਲਿਆ ਦੂਰੋਂ ਆ।
ਹਾਂ, ਉਹੀ ਮੈਂ ਕਹਿੰਦਾ ਸੀ ਬਾਈ ਨੂੰ।
ਤੇ ਐ ਵੀ ਮਤਲਬ ਤੂੰ ਗੁੱਸੇ ਵੀ ਹੋਊ।
ਕਿਉਂ ਉਹਨੂੰ ਮੈਂ ਕਿੱਥੇ ਗਿਆ ਸੀ? ਉਹਦਾ ਮਤਲਬ ਤਾਂ ਇਹ ਬਣਦਾ।
ਤੂੰ ਐ ਕਹਿ ਆ ਜਾ ਆ ਜਾ, ਬਾਹਲਾ ਵੱਡਾ ਗੁੰਡਾ ਬਣਦਾ ਫਿਰਦਾ ਨਾ,
ਹਾਂ, ਆ ਗਿਆ ਤਾਂ ਚੱਕ,
ਅੱਛਾ।
ਲੋਕਾਂ ਦੇ ਘਰਾਂ 'ਚ ਜਾ ਜਾ ਕੇ ਜਨਾਨੀਆਂ ਨੂੰ ਬੋਲਦਾ ਪੁੱਠਾ ਸਿੱਧਾ ਹੈ,
ਆ ਗਿਆ ਤੂੰ। ਬਾਲੇ ਵਾਰੀ ਦੇਖਿਆ ਮੈਂ, ਆ ਗਿਆ ਤੂੰ।
ਹੂੰ
ਐ ਬੋਲ ਤੂੰ ਹਨਾ,
ਬਾਲੇ ਵਾਰੀ ਨੋਟ ਕਰਿਆ ਮੈਂ।
ਦੰਦ ਕੱਢ ਲੈ ਕੁਲਵੰਤ ਦਾ। ਉਹ ਕੁਲਵੰਤ ਤੇਰਾ ਕੀ ਰੋਲ ਤਾ?
ਲੋਕਾਂ ਨੂੰ ਦੱਸਦਾ ਹੈ।
ਹਾਂ, ਤੇਰਾ ਕੀ ਰੋਲ ਦਾ?
ਇਸ ਤਾਂ ਸਾਂਭੀ ਬੈਠੇ ਆ।
ਇਹਦਾ ਸਿਆਣੀ ਐ, ਜੇ ਕੋਈ ਹੋਰ ਹੁੰਦੀ ਭੱਜ ਗਈ ਹੁੰਦੀ ਨਾਲ।
ਹੂੰ
ਹਾਂ, ਉਹ ਨਾ ਹਾਲੇ ਆਪ ਲੱਗ।
ਹਾਂ, ਖਾਸੀ ਸਿਆਣੀ ਆ।
ਕਹਿੰਦੇ ਕਹਿੰਦੇ ਕਿਹਦੇ ਨਾਲ ਭੱਜ ਗਈ ਹੁੰਦੀ ਆ?
ਹਾਂ, ਕਿਹਦੇ ਨਾਲ ਭੱਜ ਗਈ ਹੁੰਦੀ ਸੀ?
ਕਿਸੇ ਨਾਲ ਵੀ ਮਰਜ਼ੀ ਲਾ ਲਾ।
ਹੁਣ ਪਹਿਲਾਂ ਮੇਰੇ ਡਾਇਲੌਗ ਆਉਣਗੇ, ਫੇਰ ਇਹਨਾਂ ਦਾ ਚੱਲੂ ਕੰਮ।
ਆਹੋ ਭਜਾ ਲੈ, ਤੂੰ ਹੀ ਭਜਾਏਗਾ।
ਮੈਂ ਪਹਿਲਾਂ ਕਹੂੰ
ਵੇ ਚੁੱਪ ਕਰ ਜਾ,
ਵਜ੍ਹਾ ਤੂੰ ਹੀ ਆ ਫਲਾਣੇ
ਜਦੋਂ ਤੂੰ ਕਹਦੇ
ਖੜ ਜਾ
ਤੇ ਗਏ ਕੁਛ ਕਰਕੇ
ਐਡੀ ਹਿੰਮਤ।
ਵੇ ਰਾਜੂ, ਚੁੱਪ ਕਰ ਜਾ, ਕਾਹਤੋਂ ਲੋਕਾਂ ਨੂੰ ਵੀਡੀਓ 'ਚ ਦੱਸੇਗਾ?
ਇਦੋਂ
ਹਾਂ, ਨਹੀਂ ਉਹ ਫਿਰ ਦੋ ਵਾਰੀ ਰਿਪੀਟ ਮੈਂ ਕਹਿਣਾ, ਉਹ
ਹੋਰ ਹੁਣ।
ਨਹੀਂ ਨਹੀਂ, ਮਜ਼ਾਕ ਕਰਦੀ ਆ।
ਵੀ ਮੈਂ ਜ਼ਿਆਦਾ ਫਿਰ ਹਾਂ ਉੱਥੇ ਕਹੂੰਗਾ,
ਉਹ ਤਾਂ ਉਧਰ
ਉਹ ਤਾਂ ਉਹਦੇ ਹੀ ਬਣਦਾ ਆਪਾਂ ਨਾ ਮੰਨ ਲੈ।
ਉਹ ਅਸੀਂ ਵੀ ਕਹਿਤਾ।
ਫਿਰ ਚੱਲਣ ਦੋ ਅੱਜ ਸਾਰੇ ਵੀ, ਫਿਰ ਪ- ਪੰਗਾ ਪੈ ਜਾਊਗਾ।
ਹਾਂ, ਉੱਥੇ ਅਸੀਂ ਵੀ ਕਹਤਾ। ਉਹ ਕਹਿੰਦਾ ਅੱਜ ਇੰਨੀਆਂ ਸਿਆਣੀਆਂ ਕਿਉਂ ਗੱਲਾਂ ਕਰੀ ਜਾਂਦਾ?
ਹੂੰ।
ਮੈਂ ਕਹਿੰਦਾ ਕਈ ਵਾਰੀ ਵੀਡੀਓ 'ਚ ਸਸਪੈਂਸ ਵੀ ਲਿਆਉਣਾ ਪੈਂਦਾ ਹੈ। ਇਹ ਦੁਆ ਕਹਿੰਦਾ ਕਹਿੰਦਾ ਹੁਣ ਬਾਰ-ਬਾਰ ਥੋੜੂ ਵਧੀਆ ਗੱਲਾਂ ਕਰੀ ਜਾਵਾਂਗੇ
ਠੀਕ ਹੈ ਠੀਕ ਹੈ, ਗੁੱਡ ਯਾਰ ਗੁੱਡ।
ਹਾਂ
ਅੱਜ ਤੂੰ ਬਹੁਤ ਸੋਹਣੀ ਸਕ੍ਰਿਪਟ ਸੋਚੀ ਹੋਈ ਆ ਕਿ ਸੱਚ ਆ ਇਹ।
ਹੈਂ। ਆਹੋ, ਤੇ ਫਿਰ ਮੈਂ ਆਖਿਆ ਹੈਂ ਹਣਾ ਮੈਂ ਮਰੂੰਗਾ।
ਹਾਂ।
ਹਾਂ ਚੱਲ ਹੁਣ ਤੇ ਫਲੋ ਉੱਥੋਂ ਟੁੱਟ ਜੂ।
ਤੇ
ਨਹੀਂ ਹੁਣ ਪਹਿਲਾਂ ਮੇਰਾਗਾ
ਹਾਂ ਚੱਲ ਪਹਿਲਾਂ
ਹੂੰ।
ਜੇ ਆਪਾਂ ਕੱਟ ਲਾ
ਪਹਿਲਾਂ
ਪਹਿਲਾਂ ਮੇਰਾ ਹੈ, ਮੇਰਾ ਹੈ। ਉਹਦੀ ਹਿੰਮਤ ਹੈਗੀ ਹੈ ਮੇਰੇ ਮਾਰਨ ਦੀ।
ਪਹਿਲਾਂ ਇਹਦਾ ਬੋਲ। ਮੈਂ
ਕਲੋਜ਼ ਲਾ ਕੇ ਬਈ, ਕਲੋਜ਼ ਲਾ ਪਹਿਲਾਂ, ਹੁਣ ਕੱਟ ਲੱਗਿਆ।
ਜੇ ਤੂੰ ਬੋਲੇਗਾ ਫਿਰ ਮੈਂ ਬੋਲੂੰ।
ਕੁਲਵੰਤ ਦਾ ਕੁਲਵੰਤ ਦਾ
ਕੁਲਵੰਤ ਦਾ ਵੀਰੇ
ਓ ਬਾਈ ਮੇਰਾ ਹੈ ਗੱਲ, ਕਲੋਜ਼ ਲਾ ਕੇ ਕੱਟ ਲਾ,
ਡਾਇਲੌਗ ਹੈ।
ਇੱਧਰ ਆ ਜਾ ਸਾਡੇ।
ਕਲੋਜ਼ ਲਾ।
ਐਕਸ਼ਨ।
ਟਿੰਕੇ ਦਾ ਤੁਹਾਨੂੰ ਤਾਂ ਨਹੀਂ ਕੁਝ ਕਿਹਾ।
ਅੱਛਾ, ਸੋਨੂੰ ਤਾਂ ਨਹੀਂ ਕੁਝ ਕਿਹਾ?
ਐਕਸ਼ਨ।
ਉਹਦੀ ਹਿੰਮਤ ਹੈਗੀ ਐ। ਦੁਬਾਰੇ ਦੁਬਾਰਾ।
ਚੱਲ ਚੱਲ। ਹਾਂ, ਉੱਥੇ ਮੈਂ ਬੈਠਾ ਮੋਟਰ ਤੇ, ਤੂੰ ਕੱਲਾ ਜਾਏਂਗਾ, ਇਹਨੂੰ ਇਹਨੂੰ ਦੱਸਣ ਜਾਏਂਗਾ, ਉਦੋਂ ਨੂੰ ਮੈਂ ਉੱਡ ਜੂ।
ਅੱਛਾ
ਹਾਂ
ਦਿਮਾਗ ਤੋਂ ਕੰਮ ਲਿਆ ਕਰ।
ਹਾਂ, ਸਮਝ ਗਿਆ।
ਓਕੇ, ਤੇ ਫਿਰ ਮੈਂ ਬੋਤਲ ਚੱਕ ਲਿਆਵਾਂ।
ਆਇਆ ਕਰ ਮਕਰਾ, ਤੂੰ ਕਰ ਤਿਆਰ ਜਿਹੜਾ ਤੂੰ ਸਮਾਨ ਕਰਨਾ,
ਹਾਂ
ਹਾਂ,
ਠੀਕ ਆ? ਤੇ ਮੈਂ ਲੈਣਾ ਬੋਕਾ ਨਹੀਂ ਹੋ ਕੇ ਵੱਢਾਂਗੇ ਮੇਰੇ ਸਾਲੇ ਟੋਟੀ ਨਾ
ਹਾਂ
ਸਮਝ ਰਿਹਾ ਮੇਰੀ ਗੱਲ ਹੈ?
ਕਰਦੀ ਹੋਏ।
ਹਾਂ, ਟੋਟੇ ਨਾ ਕਰਦੇ।
ਇਹਦਾ ਜਦ ਬੜਾ ਲੰਬਾ।
ਹਾਂ, ਇੱਕ ਮੈਂ ਖੜ ਜਾ ਇੱਕ ਮਿੰਟ, ਜਦੋਂ ਡਾਇਲੌਗ ਬੋਲੂ ਮੈਂ ਇੱਥੇ ਸਪੇਸ ਦੇ ਸਪੇਸ ਦੇਉ ਦੋ ਸੈਕਿੰਡ ਦੀ
ਐਕਸ਼ਨ।
ਹੂੰ
ਸਪੇਸ ਦੇਤੀ, ਫੇਰ ਤੂੰ ਬੋਲੀ।
ਹੂੰ ਚਲ ਠੀਕ ਹੈ, ਫਿਰ ਐਂ ਕਰ।
ਠੀਕ ਆ ਓਏ, ਕਿ ਸੋਚੇਗਾ ਨਾ ਤੂੰ ਵੀ ਮੇਰੇ ਵੱਲ ਵੀ ਗੱਲ ਤਾਂ ਭਾਰੀ ਗਈ ਤੀ ਇਹਨੇ ਯਾਰ।
ਹਾਂ ਹਾਂ ਹੂੰ
ਚੱਲ ਆ ਜਾ ਬਈ, ਸਪੇਸ
ਐਕਸ਼ਨ।
ਤੂੰ ਬੋਲ। ਹਾਂ ਦੱਸ ਮਗਰਾ ਕੀ ਕਹਿਣਾ?
ਬੜਾ ਕੌਣ ਮੈਂ ਆ ਕੇ ਖੜੋ। ਹਾਂ ਦੱਸ ਮਗਰਾ।
ਇਹ ਬਚਾ ਲਓ ਜੇ ਸ਼ੁਰੂ ਕਰ ਲਓ ਕੋਈ ਗੱਲ ਸ਼ੁਰੂ
ਨਹੀਂ ਯਾਰ, ਨਹੀਂ ਯਾਰ,
ਨਹੀਂ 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 ਨਹੀਂ, ਇੱਥੋਂ ਹੀ ਬਣੂ,
ਤਾਂ। ਰੈਡੀ
ਇੱਥੇ ਨਹੀਂ।
ਉਧਰਲਾ ਸੀਨ ਤੇ।
ਰੈਡੀ, ਐਕਸ਼ਨ।
ਹਾਂ
ਹਾਂ ਦੱਸ ਮਗਰਾ, ਹੁਣ ਦੱਸ ਕੀ ਕਹਿਣਾ ਸੀ? ਇੱਕ ਮਿੰਟ, ਚੱਲ ਦੁਬਾਰਾ ਦੁਬਾਰਾ ਲੈ ਦੁਬਾਰਾ।
ਕਹਿਣਾ ਕੀ? ਹਾਂ
ਐਕਸ਼ਨ।
ਹਾਂ ਦੱਸ ਮਗਰਾ।
ਐ ਕਹਿ, ਹਾਂ ਦੱਸ ਮਗਰਾ ਹੁਣ ਕਿਵੇਂ ਕਰ ਕਿਵੇਂ ਕਰਨਾ ਕਰਨਾ ਕੀ ਕੁਲਵੰਤ, ਅੱਜ ਦਾ ਦਿਨ ਆਪਣੇ ਕੋਲੇ, ਠੀਕ ਆ, ਐਂ ਰੱਖਣਾ।
ਚੱਲ ਠੀਕ ਹੈ, ਹਾਂ ਚੱਲ ਦੁਬਾਰਾ ਚੱਲ।
ਚੱਲ
ਐਕਸ਼ਨ।
ਹਾਂ ਦੱਸ ਮਗਰਾ, ਕਿਵੇਂ ਕਰਨਾ?
ਮੇਰੀ ਗੱਲ ਸੁਣ ਲੈ ਕੁਲਵੰਤ, ਅੱਜ ਦਾ ਦਿਨ ਆਪਣੇ ਕੋਲੇ, ਜਾਂ ਤਾਂ ਉਹਨੂੰ ਅੱਜ ਮਾਰਨਾ ਤੇ ਨਹੀਂ ਮੈਂ ਅਗਲੀ ਵੀਡੀਓ 'ਚ ਨਹੀਂ ਆਉਂਦਾ।
ਠੀਕ ਹੈ, ਫਿਰ ਐਂ ਕਰ, ਮੈਂ ਲੈ ਕੇ ਆਉਣਾ ਖੇਤੋਂ ਬੋਤਲ, ਕਾਰੜੇ ਜੇ ਹੋ ਕੇ ਮੇਰੇ ਸਾਲੇ ਨੂੰ ਚੰਗੀ ਤਰ੍ਹਾਂ ਵੱਢਾਂਗੇ।
ਦੁਬਾਰੇ ਕਰ।
ਹਾਂ
ਐਕਸ਼ਨ।
ਹਾਂ ਦੱਸ ਮਗਰਾ, ਹੁਣ ਕਿਵੇਂ ਕਰਨਾ?
ਮੇਰੀ ਗੱਲ ਸੁਣ ਲੈ ਕੁਲਵੰਤ, ਅੱਜ ਦਾ ਦਿਨ ਕੀ ਹੋ ਰਿਹਾ ਯਾਰ?
ਓ ਯਾਰ ਕੀ ਹੋ ਰਿਹਾ ਹੈ? ਦੋ ਮਿੰਟ ਖੜ ਜਾਓ ਨਾ ਯਾਰ।
ਚੱਲ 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 ਚੱਲ, ਨਿੱਕਾ ਜਿਹਾ ਸ਼ਾਟ ਆ ਯਾਰ।
ਹਾਂ
ਮਾਈ ਗॉड,
ਤੇਰਾ ਆਹੀ ਲਾਉਣਾ ਯਾਰ।
ਆਹੀ ਲਾਉਣਾ ਰਾਜੂ, ਆਹੀ ਲਾਈ।
ਨਹੀਂ ਐ ਨਹੀਂ
ਉਹ ਤੂੰ ਕਿੱਧਰ ਜਾਂਦਾ?
ਕੀ ਕਹਿੰਦਾ?
ਸੌਰੀ ਹੁਣ
ਹੁਣ ਤੂੰ ਵੀ ਕੋਈ ਤੂੰ ਤਾਂ ਸਸਪੈਂਸ ਹੀ ਬਣ ਗਿਆ, ਇਹ ਬੋਲੀ ਨਾ ਵੀ ਕੀ ਹੋ ਗਿਆ ਵੀ ਕੋਈ ਵਾਰਦਾਤ ਹੋਊ ਇਹ ਤੋਂ ਵੀ।
ਵਾਰਦਾਤ ਹੋਊ ਕੋਈ ਵਾਰਦਾਤ।
ਸਸਪੈਂਸ ਬਣੂ ਪੂਰਾ।
ਉਹ ਆ ਗਿਆ। ਉਹ ਮੈਂ ਤੇਰੇ ਕੋਲ ਹੀ ਆਇਆ ਸੀ।
ਉਹ ਮੈਂ ਮਾੜਾ ਕਾਹਲੀ ਹੈ ਮੈਨੂੰ।
ਓਏ ਗੱਲ ਤਾਂ ਸੁਣ ਮੇਰੀ ਗੱਲ।
ਉਹ ਮੈਂ ਕਿਹਾ ਮੈਂ ਖੇਤ ਜਾ ਕੇ ਆਉਣਾ, ਕਾਹਲੀ ਹੈ ਮੈਨੂੰ।
ਓਏ ਮੇਰੀ, ਓਏ ਖਾਸਮਾ, ਮੇਰੀ ਗੱਲ ਤਾਂ ਸੁਣ।
ਉਹ ਮੈਂ ਕਿਹਾ ਮੈਂਬਰਾ ਮੈਨੂੰ ਕਾਹਲੀ ਹੈ ਯਾਰ, ਮੈਨੂੰ ਕਾਹਲੀ ਹੈ ਯਾਰ।
ਓ ਤੂੰ ਗੱਲ ਲੈ ਕਰ ਲੈ ਭਲਾ। ਮੈਂ ਇਹਦੇ ਕੋਲੇ ਆਇਆ ਸੀ ਇਹਨੂੰ ਦੱਸਣ, ਇਹ ਆਪ ਹੀ ਭੱਜਿਆ ਫਿਰਦਾ। ਘਰੇ ਦੱਸ ਦਿਨ। ਓਏ ਓ ਮਗਰਾ, ਓਏ ਮੇਰੀ ਗੱਲ ਸੁਣ ਓਏ।
ਹਾਂ ਮੈਂਬਰਾ ਬੋਲ।
ਓ ਮੈਂ ਆਇਆ ਸੀ ਕੁਲਵੰਤ ਨੂੰ ਦੱਸਣ, ਚੱਲ ਤੈਨੂੰ ਦੱਸ।
ਓਏ ਮੈਨੂੰ ਫੇਰ ਦੱਸਦੀ ਯਾਰ, ਮੈਨੂੰ ਕਾਹਲੀ ਆ।
ਓਏ ਓਏ ਓ ਮੇਰੀ ਗੱਲ ਤਾਂ ਸੁਣ ਯਾਰ।
ਓਏ ਯਾਰ ਮੇਰੀ ਗੱਲ ਜਿਹੜੀ ਮੇਰੀ ਜਿਹੜੀ ਗੱਲ ਤੂੰ ਦੱਸਣੀ ਆ ਮੈਂਬਰਾ ਮੈਨੂੰ ਫੇਰ ਦੱਸੀ ਹੁਣ ਮੈਨੂੰ ਬਾਹਲਾ।
ਉਹ ਵੀ ਭੱਜਿਆ ਜਾਂਦਾ। ਹਾਂ ਓਏ ਮੇਰੀ, ਓ ਜ਼ਰੂਰੀ ਆ, ਮੇਰੀ ਗੱਲ ਤਾਂ ਸੁਣ ਯਾਰ।
ਓਏ ਤੂੰ ਮੇਰੀ ਗੱਲ ਸੁਣ, ਮੈਂ ਬਾਹਲੇ ਜ਼ਰੂਰੀ ਕੰਮ 'ਚ ਆ।
ਓਏ ਹੋਇਆ ਕੀ ਆ ਸੋਨੂੰ? ਹੈ ਭਲੇ ਪਤੰਦਰਾਂ ਨੂੰ ਹੋਇਆ ਕੀ ਆ?
ਇੱਥੇ ਹੀ ਰੱਖ ਆ ਆ ਯਾਦ ਰੱਖੀ ਹੈ ਭਲੇ, ਇੱਥੇ ਯਾਦ ਰੱਖੀ।
ਚੱਲ ਤੂੰ ਆਏ ਜੇ ਕਰਕੇ ਆਈ ਚੰਗਾ, ਮੈਂ ਮੇਰਾ ਬਾਅਦ ਚ ਸੁਣਾਂਗੀ।
ਨਹੀਂ ਨਹੀਂ ਹੁਣ ਸਾਰਿਆਂ ਨੇ ਦੁਬਾਰੇ ਆਉਣਾ ਅਸੀਂ।
ਗੋਹਾ ਲੱਗਿਆ।
ਸਾਰਿਆਂ ਨੇ ਦੁਬਾਰਾ ਨਿਕਲਣਾ।
ਸਾਹਮਣਾ ਮਾਰੂ।
ਪਿੱਛੇ ਵਗ।
ਮਾਈਕ ਮੇਰੇ ਲੱਗਿਆ ਹੋਇਆ।
ਨਹੀਂ, ਤੂੰ ਇਹ ਮੈਂ ਇੱਕ ਇੱਕ
ਮੈਂ ਬੋਲਣਾ ਨਾ ਇਹਦੇ ਨਾਲ।
ਸਿੱਧਾ ਫੜ ਲੈ ਇਹਨੂੰ ਨਾ, ਫਿਰ ਫਾਇਦਾ ਤਾਂ
ਮੈਂ ਵੀ ਯਾਰ ਗੱਲ ਆ।
ਨਹੀਂ, ਆ ਦੇਖ, ਪਹਿਲਾਂ ਪੂਰਾ ਪੁਆਇੰਟ ਸੁਣ ਲੈ।
ਹੂੰ
ਇਹ ਕੋਈ ਅੱਛਾ ਹੋਰ ਤਾਂ ਨਹੀਂ ਕੋਈ ਰਹਿ ਗਿਆ? ਇਹ ਆ ਗਿਆ ਨਾ।
ਹਾਂ
ਇਹ ਕਹੂ, ਅਹ, ਬਾਪੂ ਅੱਛਾ ਤੂੰ ਵੀ ਜਾਣਾ? ਇਹ
ਹਾਂ,
ਹਾਂ
ਕਹੂ ਨਾ ਨਾ, ਮੈਂ ਤਾਂ ਕਾਹਨੂੰ ਜਾਣਾ, ਮੈਂ ਤਾਂ ਦੇਖਦਾ ਸੀ ਵੀ
ਨਾ ਮੈਂ ਵੀ ਕਹਿ
ਤੂੰ
ਕਿੱਧਰ
ਸਕਦਾ ਵੀ ਮੈਨੂੰ
ਗੱਲ ਦੱਸ।
ਖੜ ਜਾ, ਵੀ ਦੇਖਦਾ ਸੀ ਵੀ ਕਿੱਧਰ ਨੂੰ ਗਏ।
ਹਾਂ।
ਹਾਂ,
ਅੱਛਾ ਤੂੰ ਤਾਂ ਨਹੀਂ ਜਾਂਦਾ? ਇਹ ਕਹਿੰਦਾ ਨਾ ਮੈਂ ਨਹੀਂ ਜਾਂਦਾ। ਚੱਲ ਫਿਰ ਤੈਨੂੰ ਫਾਇਦਾ ਵੀ ਨਹੀਂ ਕੋਈ ਦੱਸਣ ਦਾ ਨਾ।
ਤੈਨੂੰ ਕੋਈ ਫਾਇਦਾ ਵੀ ਨਹੀਂ ਦੱਸਣ
ਹਾਂ, ਇਹ ਚਿੰਤਾ ਲੱਗ ਜੂ।
ਫੇਰ ਵੀ ਦੱਸ ਦੇ, ਕੋਈ ਗੱਲ ਤਾਂ ਦੱਸ ਦੇ।
ਨਾ। ਇਹ ਕੋ ਤੂੰ ਮੈਨੂੰ ਦੱਸ ਕੀ ਕਹਿਣਾ ਹੈ?
ਹਾਂ,
ਛੱਡ ਪਰਾਂ, ਤੇਰੇ ਦੱਸਣ ਦਾ ਕੋਈ ਫਾਇਦਾ ਨਹੀਂ।
ਮੈਂ ਕੋ ਤੈਨੂੰ ਤੈਨੂੰ ਇੱਥੋਂ ਹੀ ਚੱਲਦਾ ਹੋਣਾ।
ਬਾਪੂ ਤੂੰ ਇੱਧਰ ਆ ਜਾ, ਇੱਧਰ ਆ ਜਾ, ਕੈਮਰਾ ਤੇ ਪਿਆ।
ਉਹ ਉਹ ਮੈਂ ਤੇਰੇ ਕੋਲ ਹੀ ਆਉਂਦਾ ਸੀ।
ਓਹੋ, ਓ ਮੈਂਬਰਾ, ਮੈਨੂੰ ਕਾਹਲੀ ਆ ਯਾਰ।
ਓਏ ਮੈਂ ਉਹ ਮੈਂ ਤੈਨੂੰ ਗੱਲ ਉਹ ਮੈਂ ਤੈਨੂੰ ਗੱਲ ਦੱਸਦਾ ਇੱਕ।
ਓ ਮੈਨੂੰ ਮੈਂ ਕਿਹਾ ਕਾਹਲੀ ਆ, ਫੇਰ ਦੱਸੋ।
ਉਹ ਤੇਰੇ ਫਾਇਦੇ। ਉਹ ਕੁਲਵੰਤ, ਉਹ ਮੈਂ ਤੈਨੂੰ ਗੱਲ ਦੱਸਦਾ ਸੀ।
ਓਹੋ, ਉਹ ਮੈਂ ਫੇਰ ਸੁਣ ਮੈਂਬਰਾ।
ਉਹ ਸੁਣਤਾ ਲੈ,
ਓ ਯਾਰ, ਮੈਨੂੰ ਕਾਹਲੀ ਆ, ਗੱਲ ਸੁਣ ਲੈ, ਮੈਂ ਖੇਤ ਜਾ ਕੇ ਆਉਣਾ ਮਾੜਾ।
ਉਹ ਤੇਰੇ ਫਾਇਦੇ ਦੀ ਗੱਲ ਹੈ ਯਾਰ, ਉਹ ਸੁਣਤਾ ਸਹੀ
ਮੈਂ ਫੇਰ ਸੁਣ ਯਾਰ, ਮੈਂ ਫੇਰ ਸੁਣ ਯਾਰ।
ਕਰ ਲੈ ਭਲਾ। ਉਹ ਮੈਂ ਇਸੇ ਦੇ ਭਲੇ ਦੀ ਤਾਂ ਗੱਲ ਕਰਦਾ ਸੀ। ਉਹ ਜਾ ਯਾਰ। ਓਏ ਕਿਉਂ ਮਕਰਾ, ਉਹ ਤੂੰ ਸੁਣ ਮੇਰੀ ਮੇਰੀ ਗੱਲ ਸੁਣ ਤੂੰ।
ਹਾਂ ਮੈਂਬਰਾ, ਕੀ ਗੱਲ ਆ? ਓ ਯਾਰ ਮੈਂਬਰਾ, ਮੇਰੀ ਗੱਲ ਸੁਣ, ਉਹ ਮੈਂ ਕਾਹਲੀ ਚ ਆ ਯਾਰ, ਮੈਨੂੰ ਕੰਮ ਆ।
ਓਏ ਮੇ ਉਹ ਮਾਂ, ਉਹ ਮੇਰੀ ਤਾਂ ਸੁਣ ਲੈ ਯਾਰ ਖਸਮਾ, ਮੈਂ ਤੈਨੂੰ ਗੱਲ ਦੱਸਦਾ।
ਉਹ ਤੂੰ ਜਿਹੜੀ ਗੱਲ ਦੱਸਣੀ ਆ ਮੈਨੂੰ ਫੇਰ ਦੱਸਦੀ, ਮੈਨੂੰ ਕੰਮ ਬਾਹਲਾ ਜ਼ਰੂਰੀ ਆ, ਤੂੰ ਮੈਨੂੰ ਜਾ ਲੈਣ ਦੇ।
ਓਏ ਮੈਂ ਤੈਨੂੰ ਬਾਹਲੀ ਵਧੀਆ ਗੱਲ ਦੱਸਦਾ, ਉਹ ਗੱਲ ਤਾਂ ਸੁਣ ਲੈ।
ਓ ਯਾਰ ਫੇਰ ਦੱਸਦੀ ਤੂੰ ਮੈਨੂੰ।
ਉਹ ਕਮਾਲ ਹੋ ਗਈ, ਕਿੱਧਰ ਤੁਰੇ ਜਾਂਦੇ ਆ ਯਾਰ ਇਹ। ਲੈ ਸਿੰਦਰੇ ਭਾਈ, ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਦੱਸਦਾ ਇੱਕ।
ਹਾਂ
ਉਹ ਗੱਲ ਤਾਂ ਸੁਣ ਲੈ।
ਮੈਂਬਰਾ, ਫੇਰ ਗੱਲ। ਮੈਂ ਤੈਨੂੰ ਕੀ ਗੱਲ ਦੱਸਣੀ ਤੂੰ ਮੈਨੂੰ? ਮੈਂ ਤੈਨੂੰ ਕਹਿ ਰਹੀ, ਓਹੋ ਮੈਨੂੰ ਕੰਮ ਆ ਜ਼ਰੂਰੀ।
ਉਹ ਭਾਈ ਪਹਿਲਾਂ ਉਹਨਾਂ ਨੇ ਨਹੀਂ ਸੁਣੀ, ਸੁਣ ਤਾਂ ਲੈ। ਕਿੱਧਰ ਤੁਰਿਆ ਜਾਂਦਾ ਸਾਰਾ ਟੱਬਰ, ਅੱਗ ਲੱਗੀ ਕਿਤੇ। ਓ ਬਾਪੂ, ਬਾਪੂ ਨੂੰ ਦੱਸ ਦਿਆਂ।
ਉਹ ਕੀ ਗੱਲ ਹੈ?
ਆ ਜਾ ਆ ਜਾ ਆ ਜਾ ਛੇਤੀ, ਮੈਂ ਤੈਨੂੰ ਗੱਲ ਦੱਸਦਾ।
ਹਾਂ, ਉਹ ਗੱਲ ਕੀ ਦੱਸਦਾ ਮੈਂ ਉਹਨੂੰ? ਉਹਨਾਂ ਨੂੰ ਦੇਖਣ ਦੇ, ਉਹ ਕਿੱਧਰ ਨੂੰ ਭਾਗੇ।
ਜਾਈ ਕਿੱਧਰ ਜਾਂਦੇ ਨੇ?
ਉਹ ਪਤਾ ਹੀ ਨਹੀਂ ਕਿੱਧਰ ਨੂੰ ਭਾਗੇ ਉਹ। ਹਾਂ, ਕੀ ਗੱਲ ਹੈ?
ਅੱਛਾ, ਤੈਨੂੰ ਜਮੇ ਨਹੀਂ ਪਤਾ ਕੁਛ?
ਨਾ ਨਾ, ਕੀ ਗੱਲ ਹੈ? ਮੈਨੂੰ ਗੱਲ ਦੱਸ ਦੇ।
ਚੱਲ ਫਿਰ ਤੈਨੂੰ ਦੱਸਣ ਦਾ ਤਾਂ ਮੈਨੂੰ ਲੱਗਦਾ ਫਾਇਦਾ ਵੀ ਕੋਈ।
ਹੈ
ਠੀਕ ਆ ਬਾਪੂ।
ਮੈਨੂੰ ਦੱਸਣ ਦਾ ਕੋਈ ਫਾਇਦਾ ਨਹੀਂ।
ਤੇਰੇ ਮੈਂ ਕਹੇ ਨਹੀਂ, ਬਸ ਰਹਿਣ ਦੇ।
ਰੰਗ ਹੀ ਬਦਲ ਗਏ। ਓਏ ਓਏ ਛੋਕਰਾ, ਓਏ ਛੋਕਰਾ, ਤੂੰ ਘਰੇ ਮਿਲ ਗਿਆ।
ਮੈਂਬਰਾ ਵਿੱਚ ਹੀ ਵੱਜਾ ਸੀ ਯਾਰ।
ਉਹ ਮੈਂ ਤੈਨੂੰ ਗੱਲ ਦੱਸਦਾ ਸੀ।
ਉਹ ਗੱਲ ਮੈਂ ਫੇਰ ਸੁਣੂ ਯਾਰ।
ਓਏ ਸੁਣਤਾ ਲੈ, ਤੇਰੇ ਫਾਇਦੇ ਦੀ ਗੱਲ ਹੈ ਯਾਰ।
ਕੀ ਆ? ਛੇਤੀ ਦੱਸ।
ਉਹ ਤੇਰੇ ਫਾਇਦੇ ਦੀ ਗੱਲ ਹੈ।
ਹਾਂ, ਉਹ ਬਦਲ ਗਿਆ ਫਿਰ, ਜਾਣ ਦੇ ਬਦਲ।
ਉਹ ਸਾਰਾ ਕੁਝ ਹੀ ਬਦਲ ਗਿਆ ਓਏ। ਓ ਮੇਰੀ ਗੱਲ, ਉਹ ਖਾਸਮਾ ਸੁਣਤਾ ਲੈ ਯਾਰ।
ਉਹਦਾ ਫੇਰ ਸੁਣ ਯਾਰ, ਮੈਨੂੰ ਕਾਹਲੀ ਆ ਯਾਰ।
ਉਹ ਮਗਰਾ, ਉਹ ਤੂੰ ਮਿਲ ਗਿਆ, ਮੈਂ ਤੈਨੂੰ ਐ ਕਹਿੰਦਾ, ਉਹ ਗੱਲ ਦੱਸਦਾ ਮੈਂ ਤੈਨੂੰ।
ਕੀ ਗੱਲ ਆ? ਉਹ ਮੈਂਬਰਾ, ਤੂੰ ਜਿਹੜੀ ਗੱਲ ਦੱਸਣੀ ਆ ਨਾ ਮੈਨੂੰ ਫੇਰ ਦੱਸਦੀ, ਹੁਣ ਮੈਂ ਕਾਹਲੀ ਚ ਆ।
ਹਾਂ, ਓਏ ਗੱਲ ਤਾਂ ਗੱਲ ਤਾਂ ਸੁਣ ਯਾਰ, ਤੁਹਾਡੇ ਫਾਇਦੇ ਦੀ ਗੱਲ ਹੈ ਯਾਰ।
ਓ ਯਾਰ ਫਾਇਦਾ ਨੁਕਸਾਨ ਫੇਰ ਦੇਖਾਂ, ਮੈਨੂੰ ਮੈਨੂੰ ਕਾਹਲੀ ਆ।
ਉਹ ਇੱਕ ਵਾਰੀ ਸੁਣ। ਕਮਾਲ ਹੈ, ਕਰ ਲੈ ਭਲਾ, ਅੱਗ ਲੱਗੀ ਐ ਕਿਤੇ। ਉਹ ਗੱਲ ਸੁਣ ਸਿੰਦਰੇ, ਮੇਰੀ ਗੱਲ ਤਾਂ ਸੁਣ।
ਤੂੰ ਇੱਥੇ ਕੀ ਕਰਦਾ ਖੜਾ? ਹਾਂ, ਓਹੋ ਬਦਲੀ ਜਾਣ ਤੇ, ਮੈਨੂੰ ਬਹੁਤ ਜ਼ਰੂਰੀ ਕੰਮ ਆ, ਮੈਂ ਤੇਰੇ ਨਾਲ ਫੇਰ ਗੱਲ।
ਉਹ ਸਾਰਾ ਕੁਝ ਹੀ ਬਦਲ ਗਿਆ। ਉਹ ਸੁਣ।
ਰੈਡੀ,
ਉਹ ਖੜ ਜਾ ਨਾ ਯਾਰ।
ਉਹ ਬਾਪੂ।
ਹਾਂ।
ਕਿਉਂ, ਕੀ ਹਾਲ ਆ?
ਉਹ ਪੁੱਛਣਾ ਤੂੰ ਮੈਨੂੰ, ਮੈਂ ਉਹਨਾਂ ਦੇ ਕੋਲ ਜਾਣ ਦੇ ਕਰਾਂ।
ਉਹ ਕੀ ਗੱਲ ਹੋ ਗਈ?
ਮੈਨੂੰ ਵੀ ਗੱਲ ਦਾ ਪਤਾ ਨਹੀਂ, ਉਹੀ ਭੱਜ ਕੇ ਵਾਗੇ, ਪਤਾ ਨਹੀਂ ਕਿਹੜੇ ਪਾਸੇ ਗਏ ਨੇ ਉਹ।
ਅੱਛਾ ਅੱਛਾ, ਚੱਲ ਫੇਰ ਠੀਕ ਆ।
ਹਾਂ, ਕੀ ਗੱਲ ਹੋ ਗਈ
ਨਾ ਕੁਛ ਨਹੀਂ, ਫਿਰ ਤੈਨੂੰ ਦੱਸਣ ਦਾ ਵੀ ਕੋਈ ਫਾਇਦਾ ਨਹੀਂ।
ਹੈ?
ਨਾ।
ਇਹੋ ਜੀ ਕੀ ਗੱਲ ਆ ਯਾਰ ਜਿਹੜੀ ਮੈਨੂੰ ਦੱਸਣ ਦਾ ਕੋਈ ਫਾਇਦਾ ਨਹੀਂ?
ਆਹ ਦੁਬਾਰੇ ਕੱਢ ਲਾ ਬਾਈ। ਉਹ ਤੂੰ ਐ ਕਹਿ, ਤੂੰ ਨੂੰ ਦੱਸ, ਬਾਪੂ ਨੂੰ ਦੱਸ ਪਹਿਲਾਂ
ਬਸ ਬਾਪੂ ਦਾ ਤਾਂ ਉਹੀ ਡਾਇਲੌਗ ਆ।
ਤੇ ਕਿਆ ਕੇ ਕਹੀਂ।
ਹੂੰ
ਬਸ ਆ ਜਾ ਚੱਲ।
ਓਹੋ,
ਐ ਕਮਾਲ ਹੋ ਗਈ।
ਦੁਬਾਰੇ ਚੱਲ ਓਏ।
ਸਿਲੈਕਟ ਕਰ ਐਕਸ਼ਨ।
ਉਹ ਕਮਾਲ ਹੋ ਗਈ ਯਾਰ। ਹਾਂ ਬਾਪੂ,
ਉਹ ਮੈਂ ਤਾਂ ਉਹਨਾਂ ਨੂੰ ਦੇਖਦਾ ਸੀਗਾ ਯਾਰ, ਕਿੱਧਰ ਨੂੰ ਭਾਗੇ ਹੋ?
ਉਹਨਾਂ ਦੇ ਮਗਰ ਹੀ ਜਾਣਾ ਤੂੰ ਵੀ?
ਨਹੀਂ, ਮੈਂ ਮਗਰ ਨਹੀਂ ਜਾਂਦਾ।
ਅੱਛਾ।
ਹਾਂ, ਕੀ ਗੱਲ ਹੋ ਗਈ?
ਨਾ ਫਿਰ ਤੈਨੂੰ ਦੱਸਣ ਦਾ ਕੋਈ ਫਾਇਦਾ ਨਹੀਂ।
ਓ ਯਾਰ, ਹਾਂ।
ਕਮਾਲ ਹੈ ਇਹਨਾਂ ਦੀ।
ਉਹ
ਉਹ ਬਾਪੂ ਤੂੰ ਵੀ ਚੱਲਿਆ?
ਉਹ ਨਾ, ਮੈਂ ਨਹੀਂ ਚੱਲਿਆ।
ਅੱਛਾ,
ਤੂੰ ਮੈਨੂੰ ਐਂ ਦੱਸ ਗੱਲ ਕੀ ਹੈ?
ਤੈਨੂੰ ਦੱਸਣ ਦਾ ਕੋਈ ਫਾਇਦਾ ਨਹੀਂ ਫਿਰ।
ਹੈ ਇਹੋ ਜਿਹੀ ਕੀ ਗੱਲ ਹੈ ਜਿਹੜੀ ਮੈਨੂੰ ਦੱਸਣ ਦਾ ਕੋਈ ਫਾਇਦਾ ਨਹੀਂ? ਕੀ ਹੋਇਆ?
ਕਮਾਲ ਹੈ ਯਾਰ।
ਉਹ ਤੂੰ ਮੈਨੂੰ ਦੱਸ ਮੈਂਬਰਾ, ਕੀ ਗੱਲ ਹੈ? ਹੋਰ ਆ
ਪਹਿਲੀ ਕਿਉਂ ਉਹਨੂੰ ਪੁੱਛ ਲਿਆ ਪਹਿਲਾਂ ਭੇੜਤਾ ਲੈ।
ਨਾਲੇ ਫਿਰ।
ਇੱਕ ਪਹਿਲਾਂ ਰਹਿ ਗਿਆ ਨਾ ਤੇਰਾ।
ਅੱਛਾ, ਇੱਕ ਪਹਿਲਾਂ ਰਹਿ ਗਿਆ।
ਮੈਂ ਮੈਂ ਤੈਨੂੰ ਕਹੂੰਗਾ ਬਾਪੂ ਤੂੰ ਵੀ ਚੱਲਿਆ।
ਹਾਂ ਹਾਂ ਹਾਂ, ਉਹ ਰਹਿ ਗਿਆ, ਸੌਰੀ ਸੌਰੀ।
ਨਾ ਨਾ ਮੈਂ
ਬਸ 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 ਬਸ, ਉਹ ਆ ਗਿਆ। ਤੂੰ ਮਾੜਾ ਸੈੱਟ ਹੋ। ਆ ਗਿਆ, ਆ ਗਿਆ।
ਚੱਲ ਲੈ। ਕਮਾਲ ਹੈ ਯਾਰ। ਬਾਪੂ ਤੂੰ ਵੀ ਚੱਲਿਆ ਉਹਨਾਂ ਮਗਰ?
ਨਾ, ਮੈਂ ਨਹੀਂ ਜਾਂਦਾ।
ਅੱਛਾ ਠੀਕ ਆ,
ਤੂੰ ਮੈਨੂੰ ਦੱਸ ਕੀ ਗੱਲ ਹੋਈ ਹੈ?
ਲੈ ਯਾਰ, ਉਹਨੇ ਗੱਲ ਵੀ ਉਹ ਕਹੂਗਾ ਅੱਛਾ ਉਹ ਬਾਗੇ ਫਿਰ।
ਨਾ ਗਿਆ ਮਾਮੀ, ਨਾ ਗਿਆ।
ਦੱਸ ਤੇ ਲਿਆਉਣਾ ਮੈਂ ਫਿਰ, ਤੈਨੂੰ ਦੱਸਣ ਦਾ ਕੋਈ ਫਾਇਦਾ।
ਹੈਂ?
ਕਮਾਲ ਹੈ ਯਾਰ। ਬਾਪੂ ਤੂੰ ਵੀ ਜਾਣਾ ਉਹਨਾਂ ਕੰਨੀ?
ਨਾ, ਮੈਂ ਨਹੀਂ ਜਾਂਦਾ। ਉਹ ਮੈਂ ਤਾਂ ਉਹਨਾਂ ਨੂੰ ਦੇਖਣ ਆਇਆ ਵੀ ਉਹ ਕਿੱਧਰ ਜਾਂਦੇ ਨੇ।
ਅੱਛਾ, ਕੀ ਗੱਲ ਹੋ ਗਈ?
ਓਹੋ, ਗੱਲ ਦਾ ਮੈਨੂੰ ਕੀ ਪਤਾ ਹੈ, ਉਹ ਤਾਂ ਤੂੰ ਦੱਸ ਵੀ ਕੀ ਗੱਲ ਹੋ ਗਈ। ਹਾਏ ਓਏ ਰੱਬਾ, ਹੋਰ।
ਓਏ ਐ ਨਹੀਂ ਬਾਪੂ, ਖੜ ਜਾ, ਮੇਰੀ ਗੱਲ ਸਮਝੋ ਠੰਡੇ ਦਿਮਾਗ ਨਾਲ। ਇਹ ਪੁੱਛੂ ਤੈਨੂੰ, ਆ ਤੂੰ ਬਾਹਰ ਆ ਗਿਆ? ਹਾਂ ਬਾਪੂ, ਤੂੰ ਵੀ ਉਹਨਾਂ ਮਗਰ ਚੱਲਿਆ?
ਹਾਂ, ਮੈਂ ਨਹੀਂ ਜਾਂਦਾ,
ਉਹ ਨਹੀਂ ਪੁੱਤ, ਮੈਥੋਂ ਕਿੱਥੇ ਭੱਜੀਦਾ, ਮੈਂ ਤਾਂ ਦੇਖਦਾ ਵੀ ਕਿੱਧਰ ਲੰਘ ਗਏ।
ਮੈਂ ਤਾਂ ਉਹਨਾਂ ਨੂੰ ਦੇਖਦਾ।
ਸੁਣ ਲੈ ਪਹਿਲਾਂ ਵੀ ਕਿੱਧਰ ਲੰਘ ਗਏ।
ਹਾਂ ਹੂੰ
ਇਹ ਕਹੂ ਅੱਛਾ ਕ- ਕ- ਕੀ ਗੱਲ ਹੋ ਗਈ? ਤੂੰ ਪੁੱਛੀ, ਤੂੰ ਕਹਿੰਦਾ ਲੈ ਮੈਨੂੰ ਗੱਲ ਦਾ ਭਲਾ ਕੀ ਪਤਾ,
ਕੀ ਗੱਲ ਹੋ ਗਈ?
ਹਾਂ ਓਏ,
ਤੂੰ ਦੱਸ ਭਾਈ ਮੈਂਬਰ ਤੂੰ ਕਿਵੇਂ ਆਇਆ?
ਆ ਜਾ ਦੁਬਾਰੇ ਆ।
ਹਾਂ ਹਾਂ, ਤੂੰ ਮੈਨੂੰ ਦੱਸ ਦੇ।
ਇਹ ਕਹੂ ਮੈਂ ਉਹਨਾਂ ਨੂੰ ਗੱਲ ਦੱਸਣੀ ਸੀ। ਲੈ ਫਿਰ ਮੈਨੂੰ ਦੱਸ ਦੇ।
ਕੀ?
ਮਾੜੀ ਜਿਹੀ ਗੱਲ ਤੇ ਲੜਿਆ ਕਰੋ।
ਉਹ ਹੋਰ ਯਾਰ,
ਨਾ ਇਹ ਮੈਨੂੰ ਕਿਹੜਾ ਪਤਾ ਬੁੜਾ ਕਰਿਆ, ਮੈਂ ਤਾਂ ਐਂ ਜਾਣਾ। ਕਮਾਲ ਹੈ ਯਾਰ ਇਹਨਾਂ ਦੀ। ਉਹ ਬਾਪੂ ਤੂੰ ਵੀ ਉਹਨਾਂ ਦੇ ਮਗਰ ਹੀ ਜਾਣਾ?
ਉਹ ਮੈਂ ਕਾਹਨੂੰ ਜਾਣਾ, ਮੈਂ ਤਾਂ ਉਹਨਾਂ ਨੂੰ ਦੇਖਦਾ ਵੀ ਉਹ ਕਿੱਧਰ ਨੂੰ ਭਾਗੇ।
ਕੀ ਗੱਲ ਹੋ ਗਈ?
ਓਹੋ, ਜੇ ਮੈਨੂੰ ਗੱਲ ਦਾ ਪਤਾ ਹੋਵੇ ਫੇਰ ਹੀ ਹੈ, ਮੈਨੂੰ ਤਾਂ ਗੱਲ ਦਾ ਕੋਈ ਪਤਾ ਨਹੀਂ।
ਅੱਛਾ,
ਹਾਂ, ਫੇਰ ਬਚ ਗਈ।
ਹੁਣ ਤੂੰ ਐ ਕਹਿੰਦਾ ਤੂੰ ਕਿਵੇਂ ਆਇਆ? ਮੈਂ ਕਿਹਾ ਵੀ ਗੱਲ ਦੱਸਣੀ ਸੀ, ਇੱਕੋ ਹੀ ਗੱਲ ਸੀ।
ਇੱਥੋਂ ਲਾ ਦੇ ਇਹਦਾ।
ਉਹ ਨਹੀਂ ਯਾਰ, ਐ ਨਹੀਂ ਹੋਣਾ, ਐ ਨਹੀਂ ਹੋਣਾ।
ਹੱਦ ਪਾਟੀ ਪਈ ਆ ਤੇਰੀ। ਸਿਆਣਾ ਬੰਦਾ
ਉਹ
ਸਾਨੂੰ ਸਿਖਾਉਣਾ।
ਲੈ ਚੱਲ ਹੋਰ
ਇੱਕੋ ਹੀ ਗੱਲ ਰਹਿ ਗਈ ਸੀ, ਬਾਕੀ ਸਾਰਾ ਕੁਝ ਸਹੀ ਕਿਹਾ ਗਿਆ। ਆਈ ਕਿਹਾ ਗਿਆ। ਉਹ ਤੂੰ ਮੈਨੂੰ ਦੱਸ ਦੇ ਕੀ ਕਹਿਣਾ।
ਮੈਨੂੰ ਦੱਸ ਦੇ ਕੀ ਗੱਲ ਹੈ। ਹੈਂ।
ਮੱਲ ਤੇਰੇ ਕੋਲੇ ਤਾਂ ਨਹੀਂ ਹੈਗੀ ਜੇਬ 'ਚ।
ਮੈਂ ਐ ਗੱਲ ਨਾ ਕਹੀਂ, ਐ ਕਹਿ ਦੀ ਵੀ ਤੂੰ ਮੈਂ ਕੀ ਹੋ ਗਿਆ, ਮੈਂ ਕਹੂੰ ਮੈਂ ਤਾਂ ਗੱਲ ਦੱਸ।
ਐਕਸ਼ਨ।
ਕਮਾਲ ਹੋ ਗਈ ਯਾਰ। ਉਹ ਬਾਪੂ ਤੂੰ ਵੀ ਉਹਨਾਂ ਮਗਰੀ ਜਾਂਦਾ,
ਉਹ ਮੈਂ ਕਾਹਨੂੰ ਉਹਨਾਂ ਮਗਰ ਜਾਣਾ ਹੈ?
ਕੀ ਗੱਲ ਹੋ ਗਈ?
ਮੈਂ ਤਾਂ ਉਹਨਾਂ ਨੂੰ ਦੇਖਦਾ ਸੀ ਉਹ ਗਏ ਕਿੱਧਰ ਨੇ।
ਅੱਛਾ ਠੀਕ ਹੈ।
ਹਾਂ, ਉਹ ਕੀ ਗੱਲ ਹੋ ਗਈ ਤੂੰ ਮੈਨੂੰ ਦੱਸ ਦੇ।
ਉਹ ਮੈਂ ਤਾਂ ਉਹਨਾਂ ਨੂੰ ਗੱਲ ਦੱਸਣ ਆਇਆ ਸੀ,
ਲੈ ਉਹਨਾਂ ਨੂੰ ਕੀ ਗੱਲ ਦੱਸਣਾ ਸੀ, ਤੂੰ ਮੈਨੂੰ ਦੱਸ ਦੇ।
ਤੈਨੂੰ ਦੱਸਣ ਦਾ ਕੋਈ ਫਾਇਦਾ ਨਹੀਂ
ਹੈਂ, ਇਹੋ ਜਿਹੀ ਕੀ ਗੱਲ ਹੈ ਜਿਹੜੀ ਮੈਨੂੰ ਦੱਸਣ ਦਾ ਕੋਈ ਫਾਇਦਾ ਨਹੀਂ?
ਹਜੇ।
ਸਹੀ ਬੋਲੀ ਬੋਲ।
ਹਾਂ ਕਮਾਲ ਹੋ ਗਈ ਯਾਰ।
ਓਏ ਆ ਬੱਚੇ,
ਬੱਚੇ ਸਾਈਡ ਤੇ ਹੋ ਜਾ ਪੁੱਤ, ਸਾਈਡ ਤੇ ਹੋ, ਸਾਈਡ ਤੇ। ਚਲੋ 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 ਪਰਾਂ ਹੋ ਜਾ। ਬਾਪੂ ਤੂੰ ਵੀ ਜਾਨਾ,
ਉਹ ਮੈਂ ਤਾਂ ਉਹਨਾਂ ਨੂੰ ਵੇਖਦਾ ਉਹ ਕਿੱਧਰ ਨੂੰ ਚਲੇ ਗਏ।
ਕੀ ਗੱਲ ਹੋ ਗਈ?
ਉਹ ਗੱਲ ਕੀ ਹੋਣੀ, ਤੂੰ ਤੂੰ ਦੱਸ ਤੂੰ ਕਿਵੇਂ ਆਇਆ? ਹਾਏ
ਆਇਓ ਕੀ ਐ ਕਿਉਂ ਨਹੀਂ ਕਹਿੰਦਾ ਵੀ ਮੈਨੂੰ ਗੱਲ ਦਾ ਕੀ ਪਤਾ ਭਲਾ, ਮੈਂ ਤਾਂ ਦੇਖਣ ਆਇਆ ਸੀ।
ਹਾਂ ਹਾਂ
ਮੈਨੂੰ ਗੱਲ ਦਾ ਕੀ ਪਤਾ? ਕਹਦੇ ਤੂੰ ਕਿਵੇਂ ਆਇਆ, ਕਹਦੇ
ਚੱਲ
ਓਏ ਅਪਡੇਟ ਕਰ ਦੋ।
ਤੂੰ ਕਿਵੇਂ ਆਇਆ, ਕਹਦੇ ਮੈਂ ਦੱਸ, ਮੈਂ ਗੱਲ ਦੱਸ।
ਨਾ ਬਸ ਠੀਕ ਆ, ਚੱਲ ਚੱਲ।